ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਫਿਰ ਹਾਜ਼ਰ ਹਾਂ ਜਸਮੀਤ ਭਾਟੀਆ ਜੀ ਦੇ ਨਾਲ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ। ਲਗਾਤਾਰ ਜਰਮਨੀ ਦੇ ਸਟੂਡੈਂਟ ਵੀਜ਼ਾ ਦੇ ਲਈ ਜਸਮੀਤ ਜੀ ਗਾਈਡ ਕਰਦੇ ਨੇ। ਅੱਜ ਜਸਮੀਤ ਜੀ ਸਾਨੂੰ A to Z ਪੂਰਾ ਪ੍ਰੋਸੈਸ ਅੰਡਰ ਗ੍ਰੈਜੂਏਟ ਸਟੂਡੈਂਟਸ ਦੇ ਲਈ ਵੀ ਔਰ ਗ੍ਰੈਜੂਏਟ ਸਟੂਡੈਂਟਸ ਦੇ ਲਈ ਵੀ ਸਾਡੇ ਨਾਲ ਸ਼ੇਅਰ ਕਰਨਗੇ ਔਰ ਇਸ ਪ੍ਰੋਸੈਸ ਤੋਂ ਬਾਅਦ ਜਸਮੀਤ ਜੀ ਸਾਨੂੰ ਦੱਸਣਗੇ ਕਿ ਪੰਦਰਾਂ ਸੋਲਾਂ ਲੱਖ ਦੇ ਵਿੱਚ ਜਰਮਨੀ ਦੇ ਵਿੱਚ ਬੈਚਲਰਸ ਡਿਗਰੀ ਕਿੱਥੇ ਔਰ ਕਿਵੇਂ ਹੋ ਰਹੀ ਹੈ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
Hello everyone.
Thank you so much. Jasmeet ji, ਪੂਰਾ ਪ੍ਰੋਸੈਸ A to Z ਨਵੇਂ ਸਟੂਡੈਂਟਸ ਨੂੰ ਵੀ ਬਹੁਤ ਧਿਆਨ ਦੇ ਨਾਲ ਇਹ ਵੀਡੀਓ ਸੁਣਨੀ ਚਾਹੀਦੀ।
So students, Germany the process ਜ਼ਿਆਦਾ ਕੰਪਲਿਕੇਟਡ ਨਹੀਂ ਹੈਗਾ, it is quite simple and ਜਿਹੜੇ ਵੀ ਸਟੂਡੈਂਟ ਜਰਮਨੀ ਜਾਣਾ ਚਾਹੁੰਦੇ ਆ, ਫਰਸਟ ਚੀਜ਼ ਉਹਨਾਂ ਨੂੰ ਚਾਹੀਦੀ ਹੈ A P S. A P S ਇੱਕ ਜਰਮਨ ਵਰਡ ਹੈ, ਇਹਦੀ ਮਤਲਬ ਹੈਗਾ ਕਿ ਐਕੈਡੈਮਿਕ ਇਵੈਲੂਏਸ਼ਨ, ਮਤਲਬ ਕਿ ਜਿਹੜੇ ਵੀ ਤੁਸੀਂ ਟਵੈਲਥ ਹੋ, ਗ੍ਰੈਜੂਏਟ ਹੋ, ਕੁਝ ਵੀ ਹੋ, ਉਹ ਜਰਮਨ ਐਮਬੈਸੀ ਆਪੇ ਤੁਹਾਡੇ ਡਾਕੂਮੈਂਟਸ ਇਵੈਲੂਏਟ ਕਰਦੀ ਹੈ। ਆਪਾਂ ਵੈਸ ਵੀ ਕਹਿ ਸਕਦੇ ਹਾਂ ਜਿਹੜੀ Canada 'ਚ ਹੁੰਦੀ ਹੈ, ਸਿਮਿਲਰ ਟੂ that. ਅੱਜ ਦੀ ਡੇਟ 'ਚ A P S thirty days ਦੇ ਅੰਦਰ ਅੰਦਰ ਹੋ ਕੇ ਆ ਰਿਹਾ। After you do your A P S, in the meantime you get your offer letter also uh, from the college, and that offer letter is free of cost. So ਬਿਲਕੁਲ ਹੀ free of cost offer letter German uh, colleges ਤੋਂ ਮਿਲ ਰਹੀ ਹੈ, but they are all private universities, they are not public universities. Public university ਚ ਪੜ੍ਹਨ ਲਈ ਪਹਿਲੀ ਗੱਲ ਤਾਂ ਤੁਹਾਡੀ ਪਰਸੈਂਟੇਜ ਬਹੁਤ ਚੰਗੀ ਹੋਣੀ ਚਾਹੀਦੀ ਹੈ। ਸੈਕੰਡਲੀ, ਤੁਹਾਨੂੰ ਕੀ ਕਹਿੰਦੇ ਆ, ਜਰਮਨ ਲੈਂਗੁਏਜ ਆਣੀ ਚਾਹੀਦੀ ਹੈ ਸੀ ਲੈਵਲ ਦੀ। Thirdly, you should have big, ਕੀ ਕਹਿੰਦੇ ਆ, ਜਿਹਨੂੰ ਕਹਿੰਦੇ ਕਿ ਆਪਾਂ ਕਹੀਏ ਕਿ ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ ਪਾਸ ਹੋਣ ਲਈ ਸਾਨੂੰ Public Universities 'ਚ। ਬਟ ਜੇ ਅਸੀਂ ਗੱਲ ਕਰੀਏ, private universities are faster, private universities are small classroom sizes, easy to understand even, ਕੀ ਕਹਿੰਦੇ ਆ, ਤੁਹਾਡੇ ਰਿਜ਼ਲਟਸ ਵੀ ਚੰਗੇ ਆਣਗੇ। ਮੈਂ ਦੇਖਿਆ ਜਾ ਕਾਫੀ ਸਾਰੇ ਬੱਚੇ ਜਿਹੜੇ Public University 'ਚ ਐਡਮਿਸ਼ਨ ਵੀ ਲੈਂਦੇ ਆ, ਉਹ ਵੀ ਕਈ ਵਾਰੀ ਪਾਸ ਨਹੀਂ ਹੋ ਪਾਉਂਦੇ। ਸੋ ਜਿਹੜੇ University ਕਾਬਿਲ ਹੈਗੇ ਆ, ਜਿਹੜੇ ਬੱਚੇ Public University 'ਚ ਪੜ੍ਹਨ ਲਈ, ਉਹ Public University 'ਚ ਪੜ੍ਹ ਸਕਦੇ ਆ, ਬਟ ਨਾਰਮਲੀ Private Universities 'ਚ ਬੱਚੇ ਜਰਮਨੀ ਜਾ ਰਹੇ ਨੇ। ਫਿਰ ਜਦੋਂ ਤੁਹਾਡੀ A P S ਹੋ ਕੇ ਆ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਟਿਊਸ਼ਨ ਫੀਸ ਡਿਪੋਜ਼ਿਟ ਕਰ ਸਕਦੇ ਹੋ। ਤੁਸੀਂ A P S ਤੋਂ ਪਹਿਲਾਂ ਵੀ ਟਿਊਸ਼ਨ ਫੀ ਡਿਪੋਜ਼ਿਟ ਕਰ ਸਕਦੇ ਹੋ ਔਰ ਬਾਅਦ 'ਚ ਵੀ ਟਿਊਸ਼ਨ ਫੀ ਡਿਪੋਜ਼ਿਟ ਕਰ ਸਕਦੇ ਹੋ। ਹੁਣ ਫੀਸ ਤੇ ਸਕਾਲਰਸ਼ਿਪ ਮਿਲ ਰਹੀ ਹੈ up to fifty percent for undergraduate courses and up to twenty-five percent on master courses. So student, ਜ਼ਿਆਦਾ ਫਰਕ ਨਹੀਂ ਹੈ। ਬੈਚਲਰ ਡਿਗਰੀ 'ਚ ਤੁਸੀਂ ਤਿੰਨ ਸਾਲ ਦੀ ਪੜ੍ਹਾਈ ਕਰੋਗੇ, ਮਾਸਟਰ ਡਿਗਰੀ ਬਾਰਾਂ ਮਹੀਨੇ ਤੋਂ ਅਠਾਰਾਂ ਮਹੀਨੇ ਦੀ ਹੈ, ਯਾਨੀ ਕਿ ਸਾਲ ਡੇਢ ਸਾਲ ਦੀ ਹੈ। Work Permit ਦੋਨਾਂ 'ਚ ਸੇਮ ਹੀ ਮਿਲਦਾ ਹੈ। ਡੇਢ ਸਾਲ ਦਾ Work Permit ਪਹਿਲਾਂ ਮਿਲਦਾ ਹੈ ਔਰ ਛੇ ਛੇ ਮਹੀਨੇ ਦੀ ਐਕਸਟੈਂਸ਼ਨ ਮਿਲਦੀ ਹੈ। ਮਿਨੀਮਮ ਵੇਜ ਰੇਟ ਜਿਹੜਾ ਜਰਮਨੀ ਦਾ ਹੈਗਾ, ਉਹ ਪੰਦਰਾਂ ਯੂਰੋ ਤੱਕ ਸਟੂਡੈਂਟਸ ਨੂੰ ਮਿਲ ਰਿਹਾ ਉੱਥੇ ਐਂਡ ਨੱਬੇ ਤੋਂ ਨੱਬੇ ਬਾਨਵੇਂ ਰੁਪਏ ਦਾ ਯੂਰੋ ਹੈਗਾ ਇਸ Time ਤੇ ਜਰਮਨੀ 'ਚ। ਜਿਹੜੇ ਕਿ ਸਟੂਡੈਂਟਸ ਨੂੰ ਹੈਗਾ ਇਸ ਕਨਫਿਊਜ਼ਨ ਕਿ ਯੂਰੋ ਔਰ Canada 'ਚ ਕਿੰਨਾ ਡਿਫਰੈਂਸ ਹੈ, ਤਾਂ ਬਹੁਤ ਜ਼ਿਆਦਾ ਡਿਫਰੈਂਸ ਹੈ। ਸੈਕੰਡਲੀ, ਤੁਹਾਡੀ ਫੀਸ ਜਮ੍ਹਾਂ ਹੋਣ ਤੋਂ ਬਾਅਦ ਤੁਸੀਂ ਬਲੌਕਡ ਅਕਾਊਂਟ ਖੁਲਾਉਂਦੇ ਹੋ। ਬਲੌਕਡ ਅਕਾਊਂਟ 'ਚ ਗਿਆਰਾਂ ਹਜ਼ਾਰ ਦੋ ਸੌ ਯੂਰੋ ਜਮ੍ਹਾਂ ਹੁੰਦੇ ਆ, ਜਿਹੜੇ ਰਿਫੰਡੇਬਲ ਹੈ, very very similar to G I C, and ਤੁਸੀਂ ਉਹ ਪੈਸਾ ਜਰਮਨੀ ਜਾ ਕੇ ਇੰਸਟਾਲਮੈਂਟਸ 'ਚ, ਮੰਥਲੀ ਇੰਸਟਾਲਮੈਂਟਸ 'ਚ ਤੁਹਾਨੂੰ ਵਾਪਸ ਮਿਲਦਾ ਰਹਿੰਦਾ। ਇਸ ਤੋਂ ਬਾਅਦ ਤੁਸੀਂ ਐਮਬੈਸੀ ਦੀ ਅਪਾਇੰਟਮੈਂਟ ਲੈਂਦੇ ਹੋ ਔਰ ਆਪਣੀ ਫਾਈਲ ਸਬਮਿਟ ਕਰਦੇ ਹੋ। ਸੋ ਟੋਟਲ ਪ੍ਰੋਸੈਸ ਜੇ ਮੈਂ ਕਹਾਂ ਤਾਂ ਚਾਰ ਟੂ ਛੇ ਮੰਥਸ ਦਾ ਪ੍ਰੋਸੈਸ ਹੈ for Germany student visa. Landmark Immigration ਦੋ ਹਜ਼ਾਰ ਪੰਦਰਾਂ ਤੋਂ ਜਰਮਨੀ ਸਟੂਡੈਂਟਸ ਭੇਜਦਾ ਆ ਰਿਹਾ ਹੈ। ਫੀਡਬੈਕ ਕਾਫੀ ਪੋਜ਼ਿਟਿਵ ਹੈ। ਮੇਜਰਲੀ ਬੱਚੇ ਬਰਲਿਨ ਜਾ ਰਹੇ ਹੈ, ਪੋਟਸਡੈਮ, ਹੈਮਬਰਗ, ਇਦਾਂ ਦੀ ਸਿਟੀਜ਼ 'ਚ ਜਾ ਰਹੇ ਨੇ। ਐਂਡ ਸਟੂਡੈਂਟਸ, ਤੁਸੀਂ ਕੀ ਕਹਿੰਦੇ ਆ, ਲੈਂਡਮਾਰਕ ਇਮੀਗ੍ਰੇਸ਼ਨ ਦੇ through Germany the process free of cost ਆਪਣਾ ਅਪਲਾਈ ਕਰ ਸਕਦੇ ਹੋ।
ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਰਮਨੀ ਤੇ ਸਾਡੇ ਨਾਲ ਜਸਮੀਤ ਜੀ ਨੇ ਸਾਂਝੀ ਕੀਤੀ ਹੈ। ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ, ਤੁਰੰਤ ਇਸ ਨੰਬਰ ਤੇ ਫੋਨ ਕਰੋ ਔਰ WhatsApp ਵੀ ਸਕਰੀਨ ਦੇ ਉੱਪਰ ਨੰਬਰ ਆ ਰਿਹਾ ਹੈ, ਤੁਸੀਂ ਆਪਣਾ ਪ੍ਰੋਫਾਈਲ ਵੀ WhatsApp ਕਰ ਸਕਦੇ ਹੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.